ਮੈਂ ਆਪਣਾ ਜਿਹੜਾ ਚੱਲ ਅਚੱਲ ਜਾਇਦਾਦ ਉਹ 2022 ਦੇ ਵਿੱਚ MLA ਦੀਆਂ ਚੋਣਾਂ ਸਮੇਂ ਤੇ ਉਦੋਂ ਬਾਅਦ ਲੋਕ ਸਭਾ ਦੀਆਂ ਚੋਣਾਂ ਸਮੇਂ ਇਲੈਕਸ਼ਨ ਕਮਿਸ਼ਨ ਨੂੰ ਆਪਦਾ ਐਫੀਡੇਵਿਟ ਦਿੱਤਾ ਹੋਇਆ। ਉਹਦੇ ਤੋਂ 1 ਇੰਚ ਵੱਧ ਕੋਈ ਜਗ੍ਹਾ ਮੇਰੇ ਕੋਲੇ ਹੋਵੇ ਤਾਂ ਮੈਂ ਇਸੇ ਦਫ਼ਤਰ ਦੇ ਬਾਹਰ ਬੈਠ ਕੇ ਆਪਦਾ ਸਿਰ ਕਲਮ ਕਰਾਉਣ ਨੂੰ ਤਿਆਰ ਹਾਂ। ਇਹਨਾਂ ਨੇ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕਰੀ ਆ, ਉਹਦੇ ਚੋਂ ਕੁਝ ਨਾ ਨਿਕਲਿਆ ਤਾਂ ਮੈਂ ਚਾਹਣਾ ਕਿ ਅਫਸਰ ਸਹਿਬਾਨ ਵੀ ਫਿਰ ਇਸ ਦੇ ਉੱਤੇ ਆਪਦੀ ਮਾਫੀ ਮੰਗਣ ਤੇ ਸਰਕਾਰ ਵੀ ਆਪਦੀ ਜਿਹੜੀ ਆ ਉਹ ਮਾਫੀ ਮੰਗੇ। ਸਿੱਧੀ ਗੱਲ, ਇਲੈਕਸ਼ਨਾਂ ਤਾਂ ਆਉਣ ਵਾਲੀਆਂ, ਲੋਕ ਸਭਾ ਮੈਂ ਲੜੂੰਗਾ, ਚਾਹੇ ਮੇਰੇ ਤੇ ਪਰਚਾ ਦੇ ਕੇ ਖੱਬੇ ਸੱਜੇ ਤਰੀਕੇ ਨਾਲ ਮੈਨੂੰ ਜੇਲ੍ਹ 'ਚ ਭੇਜ ਦੇਣ, ਮੈਂ ਜੇਲ੍ਹ 'ਚੋਂ ਵੀ ਇਲੈਕਸ਼ਨ ਲੜੂੰਗਾ। ਜਿਹੜੀ ਚੀਜ਼ ਦਾ ਸਰਕਾਰ ਨੂੰ ਡਰ ਆ, ਸਿਰਫ ਉਹ ਦੱਬਣਾ ਚਾਹੁੰਦੇ ਨੇ ਇੱਕ ਬੰਦੇ ਨੂੰ ਪ੍ਰੈਸ਼ਰਾਈਜ਼ ਕਰਕੇ ਵੀ ਇਹ ਮਗਰ ਹਟ ਜੇ। ਸਿਰਫ ਇੱਕੋ ਗੱਲ ਪੁੱਛੀ ਜਾਂਦੀ ਆ ਵੀ ਤੁਸੀਂ ਲੋਕ ਸਭਾ ਲੜੋਗੇ ਜਾਂ ਨਹੀਂ ਲੜੋਗੇ। ਮੈਂ ਬਿਲਕੁਲ ਲੜੂੰਗਾ, ਮੀਡੀਆ ਦੇ ਸਾਹਮਣੇ ਕਹਿ ਰਿਹਾ।
ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ ਧੂਰੀ ਤੋਂ। ਸਾਬਕਾ ਵਿਧਾਇਕ ਨੇ ਕਾਂਗਰਸ ਦੇ ਦਲਬੀਰ ਗੋਲਡੀ ਅੱਜ ਇੱਕ ਮਾਮਲੇ ਦੇ ਵਿੱਚ ਵਿਜੀਲੈਂਸ ਕੋਲੇ ਪੇਸ਼ ਹੋਏ ਤੇ ਉਹਨਾਂ ਨੇ Peshi ਤੋਂ ਬਾਅਦ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤੇ ਕਈ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਜੇਕਰ ਮੇਰੀ ਜਾਇਦਾਦ ਦੇ ਵਿੱਚ ਇੱਕ ਛੋਟਾ ਜਿਹਾ ਵਾਧਾ ਹੁੰਦਾ ਤਾਂ ਮੈਂ ਆਪਣਾ ਸਿਰ ਕਲਮ ਕਰਾ ਦਿਆਂਗਾ।
ਇੱਕ ਸਿੱਧੀ ਜਿਹੀ ਗੱਲ ਆ, ਇਹ ਸਿਰ ਆ ਜਿਹੜਾ ਇਹ ਆਪਦੇ ਗੁਰੂ ਤੋਂ ਬਿਨਾਂ ਕਿਸੇ ਦੇ ਮੂਹਰੇ ਨਹੀਂ ਝੁਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਬਿਲਕੁਲ ਇਹ ਕਲੈਰਿਟੀ ਨਾਲ ਤੁਹਾਨੂੰ ਮੈਂ ਗੱਲ ਕਹਿ ਰਿਹਾ। ਨੰਬਰ 2, ਮੈਂ ਆਪਣਾ ਜਿਹੜਾ ਚੱਲ ਅਚੱਲ ਜਾਇਦਾਦ ਉਹ 2022 ਦੇ ਵਿੱਚ MLA ਦੀਆਂ ਚੋਣਾਂ ਸਮੇਂ ਤੇ ਉਦੋਂ ਬਾਅਦ ਲੋਕ ਸਭਾ ਦੀਆਂ ਚੋਣਾਂ ਸਮੇਂ ਇਲੈਕਸ਼ਨ ਕਮਿਸ਼ਨ ਨੂੰ ਆਪਦਾ ਐਫੀਡੇਵਿਟ ਦਿੱਤਾ ਹੋਇਆ। ਉਹਦੇ ਤੋਂ 1 ਇੰਚ ਵੱਧ ਕੋਈ ਜਗ੍ਹਾ ਮੇਰੇ ਕੋਲੇ ਹੋਵੇ ਤਾਂ ਮੈਂ ਇਸੇ ਦਫ਼ਤਰ ਦੇ ਬਾਹਰ ਬੈਠ ਕੇ ਆਪਦਾ ਸਿਰ ਕਲਮ ਕਰਾਉਣ ਨੂੰ ਤਿਆਰ ਹਾਂ। ਪਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕਰੀ ਆ, ਉਹਦੇ ਚੋਂ ਕੁਝ ਨਾ ਨਿਕਲਿਆ ਤਾਂ ਮੈਂ ਚਾਹਣਾ ਕਿ ਅਫਸਰ ਸਹਿਬਾਨ ਵੀ ਫਿਰ ਇਸ ਦੇ ਉੱਤੇ ਆਪਦੀ ਮਾਫੀ ਮੰਗਣ ਤੇ ਸਰਕਾਰ ਵੀ ਆਪਦੀ ਜਿਹੜੀ ਆ ਉਹ ਮਾਫੀ ਮੰਗੇ। ਉਸ ਤੋਂ ਬਾਅਦ MLA ਕੋਲੇ ਕੋਈ ਆਪਦਾ ਇਖਤਿਆਰੀ ਗ੍ਰਾਂਟ ਨਹੀਂ ਹੁੰਦੀ, ਨਾ ਹੀ ਉਹ ਸਿੱਧੀ ਕੋਈ ਗ੍ਰਾਂਟ ਕਿਸੇ ਜਗ੍ਹਾ ਤੇ ਖਰਚ ਕਰ ਸਕਦਾ। ਅਸੀਂ ਪ੍ਰਪੋਜ਼ਲ ਬਣਾ ਕੇ, ਚਾਹੇ ਉਹ ਪੰਚਾਇਤਾਂ ਨੇ, ਚਾਹੇ ਉਹ ਮਿਊਨਿਸਪਲ ਕਮੇਟੀ ਆ, ਕੋਈ ਵੀ ਜਿਹੜੀ ਅਦਾਰਾ, ਉਹ ਇੱਕ ਪ੍ਰਪੋਜ਼ਲ ਬਣਾ ਕੇ ਭੇਜਦਾ, ਉਹ SDM ਦੇ ਰਾਹੀਂ ਜਾਂ BDPO ਦੇ ਰਾਹੀਂ ਜਾਂ EO ਦੇ ਰਾਹੀਂ ਉਹ ADC ਸਾਹਿਬ ਕੋਲੇ ਤੇ DC ਸਾਹਿਬ ਕੋਲੇ ਪਹੁੰਚਦਾ।
ਤੇ ਇਹਨਾਂ ਨੇ ਦੇਖਣਾ ਹੁੰਦਾ ਵੀ ਉਹ ਕੰਮ ਠੀਕ ਆ ਜਾਂ ਉਹ ਗਲਤ ਆ। ਹਰ ਇੱਕ ਕੰਮ ਟੈਂਡਰ ਦੇ ਹਿਸਾਬ ਨਾਲ ਹੁੰਦਾ। ਕੋਈ ਕੰਮ ਇਹਦੇ 'ਚ ਯਾਨੀ ਕਿ ਇਹ ਨਹੀਂ ਹੈਗਾ ਵੀ ਮੈਂ ਸਿੱਧਾ ਕਿਸੇ ਨੂੰ ਕੋਈ ਚੈੱਕ ਕੱਟ ਕੇ ਦੇ ਦਾਂ। MLA ਕੋਲੇ ਕੋਈ ਵੀ ਗ੍ਰਾਂਟ ਨਹੀਂ ਹੁੰਦੀ। ਤਾਂ ਤੁਸੀਂ ਆਪਦੇ ਆਪ ਹੀ ਸਮਝਦਾਰ ਹੋ ਵੀ ਅਸੀਂ ਕਿਹੜੇ ਤਰੀਕੇ ਨਾਲ ਯਾਨੀ ਕਿ ਇਹਦੇ ਲਈ ਜ਼ਿੰਮੇਵਾਰ ਆ। ਜੇ ਜ਼ਿੰਮੇਵਾਰ ਹੈਗੇ ਆ ਤਾਂ ਸਾਰੇ ਉਸ ਸਮੇਂ ਦੇ 5 ਸਾਲਾਂ ਦੇ ਡੀਸੀ ਸਾਹਿਬਾਨ, ਏਡੀਸੀ ਸਾਹਿਬਾਨ, ਏਡੀਸੀ ਡਿਵੈਲਪਮੈਂਟ, ਸਾਰੇ ਆਫੀਸਰ ਸਾਹਿਬਾਨ ਨੂੰ ਬੁਲਾਇਆ ਜਾਵੇ, ਮੇਰੇ ਸਾਹਮਣੇ ਅਸੀਂ ਇਕੱਠੇ ਬੈਠੀਏ। ਇੱਕ ਵੀ ਆਫੀਸਰ ਕਹਿ ਦੇਵੇ ਵੀ Dalvir Singh Goldy ਦੇ ਕਰੈਕਟਰ 'ਚ ਕੋਈ ਫਰਕ ਆ, ਇਹਨੇ ਕਦੇ ਕੋਈ ਮੰਦੀ ਚੰਗੀ ਗੱਲ ਕਰੀ ਆ, ਤਾਂ ਮੈਂ ਖੁਦ ਇਸ ਚੀਜ਼ ਦਾ ਜਿਹੜਾ ਉਹ ਦੇਣਦਾਰ ਹੋਊਂਗਾ। ਤੇ ਉਸ ਤੋਂ ਬਾਅਦ ਇੱਥੇ ਦੇ ਅਫਸਰ ਸਾਹਿਬਾਨਾਂ ਨੂੰ ਮੈਂ ਬਿਲਕੁਲ ਇਹ ਗੱਲ ਕਲੀਅਰ ਕਰਕੇ ਕਹਿਣੀ ਚਾਹਣਾ ਵੀ ਅੱਜ ਤਾਂ ਤੁਸੀਂ ਮੇਰੇ ਤੇ ਸਰਕਾਰ ਦੇ ਪ੍ਰੈਸ਼ਰ 'ਚ ਆ ਕੇ ਕੋਈ ਧੱਕੇ ਨਾਲ ਕਿਸੇ ਨੂੰ ਵੀ ਖੜਾ ਕੇ ਕੋਈ ਪਰਚਾ ਕਰ ਸਕਦੇ ਹੋ, ਪਰ ਕੱਲ ਨੂੰ ਇਹਦਾ ਨਿਪਟਾਰਾ ਕੋਰਟ ਦੇ ਵਿੱਚ ਹੋਣਾ ਤੇ ਮੈਨੂੰ ਮਾਣਯੋਗ ਸਾਡੇ ਕੋਰਟ ਦੇ ਉੱਪਰ, ਸਾਡੇ ਕਾਨੂੰਨ ਦੇ ਵਿੱਚ ਪੂਰਾ ਵਿਸ਼ਵਾਸ ਆ ਕਿ ਉਹ ਵਧੀਆ ਤਰੀਕੇ ਨਾਲ ਆ ਜਿਹੜੀ ਇਹਦੀ ਸੁਣਵਾਈ ਵੀ ਹੋਊਗੀ। ਸੋ ਉਸ ਤੋਂ ਬਾਅਦ ਅਜਿਹੇ ਕੁਐਸਚਨ ਮੈਂ ਸਾਰਿਆਂ ਨੂੰ ਸੁਚੇਤ ਕਰਨਾ ਚਾਹਣਾ, ਆਮ ਤੇ ਖਾਸ ਬੰਦੇ ਨੂੰ, ਵੀ ਤੁਹਾਡੇ ਘਰੇ ਭਾਂਡੇ, ਤੁਹਾਡੇ ਘਰੇ ਕੁੱਤੇ, ਤੁਹਾਡੇ ਘਰੇ ਬੂਟੇ ਤੇ ਤੁਹਾਡੇ ਕੱਪੜੇ ਤੱਕ ਤੁਹਾਡੇ ਤੋਂ ਪ੍ਰਸ਼ਨ ਪੁੱਛੇ ਜਾਂਦੇ ਨੇ। ਮੈਂ ਇਹ ਹੈਰਾਨ ਆ ਵੀ ਇੱਕ ਜ਼ਿੰਮੇਵਾਰ ਬੰਦੇ ਤੋਂ ਅਜਿਹੇ ਪ੍ਰਸ਼ਨ ਪੁੱਛਣਾ ਜਾਂ ਇਹਨਾਂ ਤੇ ਗੱਲ ਕਰਨੀ, ਇੱਕ ਡੀਫੇਮ ਕਰਨ ਦੀ ਜਿਹੜੀ ਇਹਨਾਂ ਦੀ ਗੱਲ ਆ। ਉਸ ਤੋਂ ਬਾਅਦ ਆ ਦੋ ਮੇਰੇ ਕੋਲੇ, ਇੱਕ ਮਿੰਟ ਫੜੇ ਕੋਮਲ ਜੀ, ਆ ਦੋ ਮੇਰੇ ਕੋਲੇ, ਇੱਕ ਸੰਗਰੂਰ ਜ਼ਿਲ੍ਹੇ ਦੀ ਤੇ ਇੱਕ ਬਰਨਾਲੇ ਜ਼ਿਲ੍ਹੇ ਦੀ, ਵੀ ਇਹਦੇ ਕੋਲੇ ਕਿੰਨੀ ਪ੍ਰਾਪਰਟੀ ਆ। ਸਾਰਿਆਂ ਨੂੰ ਇਹ ਜਨਤਕ ਤੌਰ ਤੇ ਮੈਨੂੰ ਲੱਗਦਾ ਸਾਰੇ ਜ਼ਿਲ੍ਹਿਆਂ 'ਚ ਇਹ ਰਿਪੋਰਟ ਭੇਜੀ ਗਈ ਹੋਣੀ ਆ ਇਹਨਾਂ ਵੱਲੋਂ, ਆਫੀਸਰ ਸਾਹਿਬਾਨ ਵੱਲੋਂ, ਸਿਰਫ ਇੱਕ ਮੇਰੀ ਇਮੇਜ ਡੈਮੇਜ ਕਰਨ ਵਾਸਤੇ। ਤੇ ਜੇ ਇਹ ਨੋਟਿਸ ਭੇਜੇ ਨੇ ਤੇ ਫਿਰ ਅੱਜ ਇਹ ਸਾਹਮਣੇ ਨਿਕਲ ਕੇ ਬਾਹਰ ਆ ਕੇ ਦੱਸਣ ਵੀ ਇਹਨਾਂ ਨੂੰ ਕੁਝ ਮਿਲਿਆ ਜਾਂ ਨਹੀਂ ਮਿਲਿਆ, ਕੀ ਇਹ ਚੀਜ਼ ਸਹੀ ਆ ਜਾਂ ਨਹੀਂ ਸਹੀ। ਤੇ ਉਸ ਤੋਂ ਬਾਅਦ ਮੈਂ ਤਾਂ ਖੁਦ ਆਪਦੀ ਸਰਕਾਰ ਦੇ ਵਿੱਚ ਹੀ ਪਹਿਲਾਂ ਤਾਂ ਟੋਲ ਪਲਾਜ਼ੇ ਪਿੱਛੇ ਲੜੀ ਗਿਆ, ਕਿੰਨੇ ਪਰਚੇ ਕਰਵਾਏ ਤੇ ਸਾਨੂੰ ਕੋਈ ਇਖਤਿਆਰੀ ਗ੍ਰਾਂਟ ਨਹੀਂ ਹੁੰਦੀ, ਫਿਰ ਵੀ ਮੈਂ ਇੰਨੀ ਮਿਹਨਤ ਕਰਕੇ ਮਨਰੇਗਾ ਨੂੰ ਨਾਲ ਜੋੜ ਕੇ ਇੰਨੀ ਡਿਵੈਲਪਮੈਂਟ ਕਰਾਈ। ਕਿੱਥੇ ਤਾਂ ਮੈਨੂੰ ਇਨਾਮ ਦੇਣਾ ਚਾਹੀਦਾ ਸੀ ਵੀ ਇੱਕ ਨੌਜਵਾਨ ਮੁੰਡੇ ਨੇ ਜਿਹਦਾ ਕੋਈ ਪੋਲੀਟੀਕਲ ਕਰੀਅਰ ਨਹੀਂ, ਉਹਨੇ ਕਲਾਸ ਦੀ ਮੋਨੀਟਰੀ ਤੋਂ ਸ਼ੁਰੂ ਹੋ ਕੇ ਐਸਡੀ ਕਾਲਜ ਚੰਡੀਗੜ੍ਹ ਦੀ ਪ੍ਰਧਾਨਗੀ ਕਰੀ, ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਪ੍ਰਧਾਨਗੀ ਕਰੀ, ਫਿਰ ਆਪਦੇ ਦਮ ਤੇ ਹੌਲੀ ਹੌਲੀ ਆਪਦੇ ਸਾਥੀਆਂ ਦੇ ਸਮੇਤ ਆਹ ਲੈਵਲ ਤੇ ਪਹੁੰਚਿਆ। ਅੱਗੇ ਤਾਂ ਮੁੱਖ ਮੰਤਰੀ ਸਾਹਿਬ ਬਹੁਤ ਇਹ ਕਹਿੰਦੇ ਨੇ ਵੀ ਆਮ ਬੰਦਿਆਂ ਨੂੰ ਜੀ ਅੱਗੇ ਆਮ ਪਰਿਵਾਰਾਂ ਦੇ ਮੁੰਡੇ ਅੱਗੇ ਆਉਂਦੇ ਨੇ, ਤਾਂ ਮੈਨੂੰ ਦੱਬਣ ਦੀ ਫਿਰ ਕੀ ਕੋਸ਼ਿਸ਼ ਹੋ ਰਹੀ ਆ? ਸਿੱਧੀ ਗੱਲ, ਸਿੱਧੀ ਗੱਲ, ਇਲੈਕਸ਼ਨਾਂ ਤਾਂ ਆਉਣ ਵਾਲੀਆਂ, ਲੋਕ ਸਭਾ ਮੈਂ ਲੜੂੰਗਾ, ਚਾਹੇ ਮੇਰੇ ਤੇ ਪਰਚਾ ਦੇ ਕੇ ਖੱਬੇ ਸੱਜੇ ਤਰੀਕੇ ਨਾਲ ਮੈਨੂੰ ਜੇਲ੍ਹ 'ਚ ਭੇਜ ਦੇਣ, ਮੈਂ ਜੇਲ੍ਹ 'ਚੋਂ ਵੀ ਇਲੈਕਸ਼ਨ ਲੜੂੰਗਾ। ਜਿਹੜੀ ਚੀਜ਼ ਦਾ ਇਹ ਸਰਕਾਰ ਨੂੰ ਡਰ ਆ ਤੇ ਮਿਹਨਤ ਆ ਮੇਰੀ, ਤੇ ਮਿਹਨਤ ਨੂੰ ਕੋਈ ਨਹੀਂ ਖੋਹ ਸਕਦਾ। ਨਾ ਤੁਹਾਡੀ ਐਜੂਕੇਸ਼ਨ ਨੂੰ ਕੋਈ ਖੋਹ ਸਕੇ, ਨਾ ਤੁਹਾਡੀ ਮਿਹਨਤ ਨੂੰ ਕੋਈ ਖੋਹ ਸਕੇ। ਤੇ ਜੇ ਮੈਂ ਇੱਕ ਵਾਰ ਫੇਰ ਬਾਰ-ਬਾਰ ਦੁਹਰਾ ਰਿਹਾ, ਇਲੈਕਸ਼ਨ ਕਮਿਸ਼ਨ ਨੂੰ ਦਿੱਤੇ ਹੋਏ ਐਫੀਡੇਵਿਟ ਤੋਂ ਵੱਧ 1 ਇੰਚ ਵੀ ਮੇਰੇ ਕੋਲੇ ਪ੍ਰਾਪਰਟੀ ਹੋਈ ਤਾਂ ਇੰਨੇ ਮੀਡੀਆ ਦੇ ਸਾਹਮਣੇ ਕਹਿ ਰਿਹਾ, ਮੈਂ ਇੱਥੇ ਆਪਦਾ ਸਿਰ ਕਲਮ ਕਰਾ ਦੂੰ। ਪਰ ਜੇ ਇਹ ਚੀਜ਼ ਕੋਈ ਨਾ ਨਿਕਲੀ ਤਾਂ ਸਾਰੇ ਫਿਰ ਅਫਸਰ ਸਾਹਿਬਾਨ ਵੀ ਇੱਥੇ ਖੜ ਕੇ ਮਾਫੀ ਮੰਗਣ।
ਗੋਲਡੀ, ਕਿਸ ਤਰ੍ਹਾਂ ਵੇਖਦੇ ਹੋ? 10 ਦਿਨ ਪਹਿਲਾਂ ਵੀ ਤੁਹਾਨੂੰ ਬੁਲਾਇਆ ਗਿਆ ਸੀ, ਫਿਰ 6 ਦਿਨਾਂ ਬਾਅਦ ਨੋਟਿਸ ਦੇ ਦਿੱਤਾ ਗਿਆ ਸੀ ਬੁਲਾਉਣ ਦਾ।
ਨੋਟਿਸ ਤਾਂ ਜੀ ਮੈਂ ਹੈਰਾਨ ਆ ਭਾਜੀ। ਇੱਕ ਗੱਲ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹਣਾ, ਇਲੈਕਸ਼ਨ ਤਾਂ ਦੇਖੋ ਮੈਂ ਲੜੀ ਨਾ ਮੁੱਖ ਮੰਤਰੀ ਦੇ ਸਾਹਮਣੇ, ਮੇਰੇ ਡੈਡੀ ਨੇ ਨਹੀਂ ਲੜੀ, ਮੇਰੀ ਮਾਂ ਨੇ ਨਹੀਂ ਲੜੀ, ਮੇਰੇ ਚਾਚੇ ਨੇ ਨਹੀਂ ਲੜੀ, ਮੇਰੇ ਤਾਏ ਨੇ ਨਹੀਂ ਲੜੀ, ਮੇਰੇ ਸਾਲੇ ਨੇ ਨਹੀਂ ਲੜੀ, ਸਾਡੇ ਪ੍ਰਾਹੁਣਿਆਂ ਨੇ ਨਹੀਂ ਲੜੀ।
ਕੀ ਕਰੀਏ ਨਾ?
ਕੋਈ ਵੀ ਦੂਰ ਦਾ ਰਿਸ਼ਤੇਦਾਰ ਇਹਨਾਂ ਨੇ ਛੱਡਿਆ ਨਹੀਂ ਜਿਹਨੂੰ ਉਰੇ ਬੁਲਾ ਕੇ ਆਤਮ ਤੱਕ ਨਾ ਬਿਠਾਇਆ ਗਿਆ ਹੋਵੇ। ਇੱਕ ਵੀ ਬੰਦਾ ਦੱਸੋ ਉਹਨਾਂ ਦਾ ਕੀ ਕਸੂਰ ਆ? ਇਲੈਕਸ਼ਨ ਮੈਂ ਲੜੀ ਆ, ਮੇਰੇ ਤੋਂ ਪੁੱਛੋ ਜਿਹੜਾ ਕੋਈ ਪੁੱਛਣਾ, ਮੈਂ ਜ਼ਿੰਮੇਵਾਰ ਆ, ਮੈਂ ਜਵਾਬ ਬਿਲਕੁਲ ਦਊਂਗਾ। ਹਾਂ, ਜੇ ਮੈਂ ਭੱਜਿਆ ਹੋਵਾਂ, ਮੈਂ ਪੇਸ਼ ਨਾ ਹੋਇਆ ਹੋਵਾਂ, ਫੇਰ ਤੁਸੀਂ ਕਿਸੇ ਤੇ ਵੀ ਬੁਲਾ ਕੇ ਉਹਦੇ ਤੋਂ ਪੁੱਛ ਪੜਤਾਲ ਕਰ ਸਕਦੇ ਹੋ। ਤੇ ਕੱਲ ਨੂੰ ਹੁਣ ਇਹ ਸਾਰੇ ਦਿਨ ਇੱਕੋ ਜਿਹੇ ਨਹੀਂ ਹੁੰਦੇ। ਮੈਂ ਕਦੇ ਵੀ ਬਦਲਾ ਲਊ ਭਾਵਨਾ ਨਾਲ ਕੰਮ ਨਹੀਂ ਕਰਿਆ। ਜਿੰਨਾ ਟਾਈਮ ਮੈਂ ਕੰਮ ਕਰਿਆ, 5 ਸਾਲ ਮੈਂ MLA ਰਿਹਾ, ਮੇਰੇ ਥਾਣਿਆਂ 'ਚੋਂ ਰਿਪੋਰਟ ਕਢਾ ਕੇ ਦੇਖ ਲਿਓ, ਸ਼ਾਇਦ 5 ਸਾਲਾਂ 'ਚ ਇੱਕ ਜਾਂ ਦੋ ਪਰਚੇ 307 ਦੇ ਹੋਏ ਹੋਣੇ ਨੇ, ਸ਼ਾਇਦ ਕਿਸੇ ਲੀਡਰ ਦਾ ਹੋਊਗਾ ਇਹ ਜਿਹਾ ਰਿਕਾਰਡ। ਤੇ ਅਸੀਂ ਥਾਣੇ ਜਾਣ ਤੋਂ ਪਹਿਲਾਂ ਅਸੀਂ ਫੈਮਲੀਜ਼ ਦਾ ਖੁਦ ਆਪ ਬੈਠ ਕੇ ਸਮਝੌਤਾ ਕਰਾਉਂਦੇ ਰਹੇ ਹਾਂ। ਇੰਨਾ ਡੀਪਲੀ ਕੰਮ ਕਰਨ ਦੇ ਬਾਵਜੂਦ ਵੀ ਅੱਜ ਤਾਂ ਮੁੱਖ ਮੰਤਰੀ ਹੁਣ 2 ਸਾਲ ਹੋ ਗਏ, ਇੱਕ ਵਾਰ ਵੀ ਕਿਉਂ ਨਹੀਂ ਗੇੜਾ ਮਾਰਿਆ ਧੂਰੀ 'ਚ? ਸਿਰਫ ਉਹ ਦੱਬਣਾ ਚਾਹੁੰਦੇ ਨੇ ਇੱਕ ਬੰਦੇ ਨੂੰ ਪ੍ਰੈਸ਼ਰਾਈਜ਼ ਕਰਕੇ ਵੀ ਇਹ ਮਗਰ ਹਟ ਜੇ। ਸਿਰਫ ਇੱਕੋ ਗੱਲ ਪੁੱਛੀ ਜਾਂਦੀ ਹੈ ਵੀ ਤੁਸੀਂ ਲੋਕ ਸਭਾ ਲੜੋਗੇ ਜਾਂ ਨਹੀਂ ਲੜੋਗੇ। ਮੈਂ ਬਿਲਕੁਲ ਲੜੂੰਗਾ, ਮੀਡੀਆ ਦੇ ਸਾਹਮਣੇ ਕਹਿ ਰਿਹਾ, ਮੇਰੇ ਤੇ ਧੱਕੇ ਨਾਲ ਕੋਈ ਪਰਚਾ ਦੇ ਕੇ ਮੈਨੂੰ ਅੰਦਰ ਵੀ ਦੇ ਦੋਗੇ ਤਾਂ ਵੀ ਲੜੂੰਗਾ।
ਗੋਲਡੀ, ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੋਂ ਬਾਰ-ਬਾਰ ਇਹੀ ਗੱਲ ਪੁੱਛੀ ਜਾਂਦੀ ਕਿ ਲੋਕ ਸਭਾ ਲੜੋ, ਕੀ ਅਫਸਰਸ਼ਾਹੀ ਵੱਲੋਂ ਇਹ ਗੱਲ ਪੁੱਛੀ ਜਾਂਦੀ ਹੈ? ਜਦੋਂ ਤੁਹਾਨੂੰ ਬੁਲਾਇਆ ਜਾਂਦਾ ਉਦੋਂ ਪੁੱਛੀ ਜਾਂਦੀ ਹੈ, ਕਦੋਂ ਪੁੱਛੀ ਜਾਂਦੀ ਹੈ?
ਬਿਲਕੁਲ, ਹਰ ਇੱਕ ਜਗ੍ਹਾ ਤੇ ਇਹ ਪੁਆਇੰਟ ਪੁੱਛਿਆ ਜਾਂਦਾ ਜੀ, ਹਰ ਇੱਕ ਜਗ੍ਹਾ ਤੇ ਇਹ ਗੱਲ ਹੁੰਦੀ ਹੈ। ਤੇ ਸਾਰੇ ਸਾਡੇ ਰਿਸ਼ਤੇਦਾਰ, ਜਿੰਨੇ ਵੀ ਰਿਸ਼ਤੇਦਾਰ ਨੇ, ਧੱਕੇ ਨਾਲ ਨੋਟਿਸ ਭੇਜ ਭੇਜ ਕੇ ਜਿੰਨੇ 5 ਸਾਲਾਂ ਦੇ ਵਿੱਚ ਕਿਸੇ ਨੇ ਕੋਈ ਕੰਮ ਕਰਿਆ, ਸਾਰਿਆਂ ਦੇ ਕੰਮ ਬੰਦ ਕਰਾ ਚੁੱਕੇ ਨੇ ਜੀ। ਕਿਸੇ ਦਾ ਕੰਮ ਨਹੀਂ ਚੱਲਦਾ। ਰੋਜ਼ੀ ਰੋਟੀ ਤੋਂ ਭੁੱਖੇ ਮਾਰਨ ਵਾਲਾ ਕੰਮ ਕਰ ਰਹੇ ਨੇ ਇਹ। ਕਿ ਕੰਮ ਕਰਨਾ, ਵਪਾਰ ਕਰਨਾ ਕਿਸੇ ਮੇਰੇ ਸਾਥੀ ਦਾ, ਹੁਣ ਤੁਸੀਂ ਸਾਰੇ ਇੱਥੇ ਖੜੇ ਹੋ, ਤੁਸੀਂ ਨਾਲ ਪੱਤਰਕਾਰੀ ਵੀ ਕਰਦੇ ਹੋਵੋਗੇ, ਨਾਲ ਤੁਸੀਂ ਆਪਦੇ ਜਵਾਕਾਂ ਦਾ ਢਿੱਡ ਪਾਲਣ ਵਾਸਤੇ ਕੋਈ ਕੰਮਕਾਰ ਵੀ ਕਰਦੇ ਹੋਵੋਗੇ। ਕੀ ਇਹੋ ਜਿਹੀ ਤਾਕਤ ਤੋਂ ਕਰਾਉਣਾ ਵੀ ਤੁਸੀਂ ਇੱਕ ਦੂਜੇ ਦੀ ਰੋਟੀ ਬੰਦ ਕਰ ਦੋ ਯਾਰ? ਕੋਈ ਇਹ ਅੱਜ ਇਹ ਉਹ ਪੰਜਾਬ ਆ, ਇਹ ਆਉਣ ਵਾਲਾ ਸਮਾਂ ਤੁਸੀਂ ਐਂ ਦੇਖ ਲਿਓ ਵੀ ਇਹ ਜਿਹੜਾ ਪਿੱਛੇ ਹੁੰਦਾ ਸੀ ਨਾ ਨੌਜਵਾਨਾਂ ਨੂੰ ਚੱਕ ਚੱਕ ਧੱਕੇ ਨਾਲ ਅੰਦਰ ਸਿੱਟਣਾ ਤੇ ਉਹਨਾਂ ਨੂੰ ਮਾਰਨਾ। ਮੈਨੂੰ ਜਦੋਂ ਪਹਿਲਾਂ ਇਹਨਾਂ ਨੇ ਡਰਾਉਣ ਦੀ ਕੋਸ਼ਿਸ਼ ਕਰੀ, ਮੈਨੂੰ ਬਹੁਤ ਇਹੋ ਜਿਹੀਆਂ ਥ੍ਰੈਟਨਿੰਗ ਕਾਲਸ ਆਈਆਂ। ਮੈਂ ਐਸਐਸਪੀ ਸਾਹਿਬ ਨੂੰ ਦੱਸਿਆ ਵੀ ਮੈਨੂੰ ਅਜਿਹੀਆਂ ਕਾਲਸ ਆ ਰਹੀਆਂ ਨੇ। ਫਿਰ ਉਸ ਤੋਂ ਬਾਅਦ ਉਹ ਕਾਲਸ ਮੇਰੇ ਫਾਦਰ ਨੂੰ ਸ਼ਿਫਟ ਹੋ ਗਈਆਂ। ਮੈਂ ਉਹ ਚੀਜ਼ ਵੀ ਦੱਸੀ। ਨਾ ਅੱਜ ਤੱਕ ਮੈਂ ਕਦੇ ਸਿਕਿਉਰਿਟੀ ਮੰਗੀ ਆ, ਨਾ ਅੱਜ ਤੱਕ ਮੈਂ ਕੋਈ ਅਜਿਹੀ ਗੱਲ ਕਰੀ ਆ ਤੇ ਨਾ ਹੀ ਮੈਂ ਕਰਨੀ ਆ। ਤੇ ਇਹਦੇ ਨਾਲ ਮੈਨੂੰ ਕੋਈ ਵੀ ਨੁਕਸਾਨ ਹੁੰਦਾ ਤਾਂ ਉਹ ਸਾਰੀ ਚੀਜ਼ ਦੀ ਜ਼ਿੰਮੇਵਾਰੀ ਇਹ ਭਗਵੰਤ ਮਾਨ ਸਰਕਾਰ ਦੀ ਆ, ਇਹ ਆਫੀਸਰ ਸਾਹਿਬਾਨਾਂ ਦੀ ਆ।
ਜਿਹੜਾ ਤੁਸੀਂ ਬਿਜ਼ਨਸ ਦੀ ਗੱਲ ਕੀਤੀ ਹੈ, ਕਿਹੜੇ ਕਿਹੜੇ ਤੁਹਾਡੇ ਰਿਸ਼ਤੇਦਾਰ ਦਾ ਜਿਹੜਾ ਕੀ ਕੀ ਕੰਮ ਬੰਦ ਕਰਵਾਇਆ ਗਿਆ ਜੀ ਉਹਨਾਂ?
ਕਾਲ ਕੀ ਤੋਂ ਆਂਦੀ ਸੀ ਸਰ?
ਉਹ ਤੁਹਾਨੂੰ ਮੈਂ ਸਾਰੀ ਡਿਟੇਲ ਦੇ ਦੂੰਗਾ। ਅੱਜ ਮੈਂ ਸਾਰਾ ਕੁਝ ਜੋ ਵੀ ਇਹਨਾਂ ਨੇ ਮੇਰੇ ਤੋਂ ਪੁੱਛਿਆ ਸੀ ਉਹ ਮੈਂ ਲਿਖ ਕੇ ਲੈ ਕੇ ਆਇਆ। ਅੱਗੇ ਮੇਰੇ ਤੋਂ ਜੋ ਵੀ ਪੁੱਛਦੇ ਨੇ ਉਹ ਵੀ ਮੈਂ ਦੱਸੂੰਗਾ। ਜਿਹੜੀਆਂ ਥ੍ਰੈਟਨਿੰਗ ਕਾਲਸ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਸਾਰੇ ਜਦੋਂ ਮੈਂ ਇਹਨਾਂ ਨੂੰ ਪੁੱਛਿਆ ਗਿਆ, ਬਕਾਇਦਾ ਰਿਟਨ ਇਹ ਐਸਐਸਪੀ ਸਾਹਿਬ ਦੇ ਦਫ਼ਤਰ ਪਿਆ ਤੇ ਉਹਨਾਂ ਨੇ ਇਹ ਮੈਨੂੰ ਕਿਹਾ ਵੀ ਇਹ ਪਾਕਿਸਤਾਨ ਤੋਂ ਕਾਲਸ ਆਉਂਦੀਆਂ ਨੇ, ਇਹ ਅਸੀਂ ਇਹਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਕਾਮਯਾਬ ਨਹੀਂ ਹੈਗੇ।
ਸਰ, ਕੇਜਰੀਵਾਲ ਵੀ ਨਹੀਂ ਈਡੀ ਮੂਹਰੇ ਪੇਸ਼ ਹੋ ਰਹੇ, ਕਹਿੰਦੇ ਵੀ ਐਜ਼ ਪਰ ਲਾਅ ਖਰਾਬ।
ਉਹ ਉਹੀ ਜੀ ਕੋਈ ਵੀ ਚੀਜ਼ ਕਰਦੇ ਹੋਣਗੇ ਕੇਜਰੀਵਾਲ ਹੋਰੀ, ਭੱਜਦੇ ਕਿਉਂ ਨੇ? ਮੈਂ ਤਾਂ ਜਦੋਂ ਮੈਨੂੰ ਇਹ ਬੁਲਾਉਂਦੇ ਨੇ ਮੈਂ ਤਾਂ ਤੁਹਾਡੇ ਸਾਹਮਣੇ ਖੜਾ।
ਥੋੜਾ ਥੱਲੇ ਰੱਖੋ ਯਾਰ।
ਹਰ ਵਾਰ ਤੁਸੀਂ ਦੇਖਦੇ ਹੋ ਵੀ ਮੈਂ ਇੱਥੇ ਆਉਣਾ, ਕਿਉਂਕਿ ਕੋਈ ਪਾਪ ਕਰਿਆ ਹੀ ਨਹੀਂ ਹੋਇਆ, ਸਾਡੇ ਹੱਥ 'ਚ ਹੁੰਦਾ ਹੀ ਕੁਝ ਨਹੀਂ। ਤੇ ਜਿਹੜੇ ਹਾਂ ਮੰਤਰੀ ਸਾਹਿਬ ਜ਼ਰੂਰ ਆਪਦੇ ਉਹਨਾਂ ਨੂੰ ਖਾਤੇ ਹੁੰਦੇ ਨੇ, ਉਹ ਉਹਨਾਂ ਨੂੰ ਫੰਡਸ ਹੁੰਦੇ ਨੇ, ਉਹ ਦੇ ਸਕਦੇ ਨੇ। MLA ਕੋਲੇ ਕੋਈ ਫੰਡ ਹੀ ਨਹੀਂ ਹੁੰਦਾ। MLA ਨੇ ਤਾਂ ਪ੍ਰਪੋਜ਼ਲ ਬਣਾ ਕੇ ਉੱਤੇ ਡੀਸੀ ਸਾਹਿਬ, ਪਹਿਲਾਂ ਤਾਂ ਤੁਸੀਂ ਮੰਤਰੀਆਂ ਦੇ ਪੈਰੀ ਹੱਥ ਲਾ ਕੇ ਆਉਣੇ ਹੋ, ਫਿਰ ਉਸ ਤੋਂ ਬਾਅਦ ਤੁਸੀਂ ਪ੍ਰਸ਼ਾਸਨ ਦੇ ਪੈਰੀ ਹੱਥ ਲਾਉਣੇ ਹੋ ਵੀ ਸਾਡੇ ਯਾਰ ਲੋਕਾਂ ਦਾ ਕੰਮ ਕਰਵਾ ਦਿਓ। ਉਹਦੇ ਚੋਂ ਮੈਂ ਕੀ ਕੱਢ ਲਿਆ ਜਾਂ ਕੀ ਮੈਂ ਪਾਤਾ? ਮੈਂ ਬਾਰ-ਬਾਰ ਕਹਿ ਰਿਹਾ ਵੀ ਮੇਰੇ ਐਫੀਡੇਵਿਟ ਨਾਲ ਮਿਲਾ ਲੈਣ, ਜੇ ਤਾਂ ਉਦੋਂ ਬਾਅਦ ਮੈਂ ਵੇਚਿਆ ਹੋਇਆ ਕੁਛ ਆਪਦੇ ਵੱਲੋਂ, ਜਿਹੜੀ ਮੇਰੀ ਪ੍ਰਾਪਰਟੀ ਹੋਈ, ਠੀਕ ਹੈ ਨਾ, ਵੇਚਿਆ ਹੋਇਆ ਤਾਂ ਮੈਨੂੰ ਇਨਾਮ ਦੇਣਗੇ ਇਹ। ਜੇ ਮੈਂ ਖਰੀਦਿਆ ਹੋਇਆ ਮੈਨੂੰ ਉਰੇ ਢਾ ਲੈਣ ਇਹ, ਜਮੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਗੋਲਡੀ, ਤੁਸੀਂ ਕਿਹਾ
ਗੋਲਡੀ, ਕੌਣ ਡੀਫੇਮ ਕਰਨਾ ਚਾਹੁੰਦਾ ਸਰ?
ਹਾਂਜੀ, ਡੀਫੇਮ ਤਾਂ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ ਜੀ, ਇਹ ਤਾਂ ਸਿੱਧਾ ਆਮ ਆਦਮੀ ਪਾਰਟੀ ਕਰ ਰਹੀ ਹੈ ਜੀ ਇਹ, ਕਿਉਂਕਿ ਵਿਜੀਲੈਂਸ ਉਹਨਾਂ ਦੇ ਅੰਡਰ ਹੀ ਆ ਨਾ, ਇਹ ਸਾਰੀ ਚੀਜ਼ ਉਹਨਾਂ ਦੇ ਇਖਤਿਆਰ ਹੀ ਆ।
ਡੀਫੇਮ ਕੌਣ ਨਹੀਂ, ਕੌਣ ਕਰਨਾ ਚਾਹੁੰਦਾ? ਜਿਹਦੇ ਤੋਂ
ਤੇ ਆ ਜਿਹੜੇ ਨੋਟਿਸ ਇਹਨਾਂ ਨੇ ਕੱਢੇ ਨੇ, ਇਹ ਇੱਕ ਬਰਨਾਲਾ ਨੂੰ ਕੱਢਿਆ ਵੀ ਇਹਦੀ ਸਾਰੀ ਪ੍ਰਾਪਰਟੀ ਦੀ ਜਾਣਕਾਰੀ ਦਿਓ, ਆ ਸੰਗਰੂਰ ਕੱਢਿਆ ਵੀ ਸਾਰੀ ਪ੍ਰਾਪਰਟੀ ਦੀ ਜਾਣਕਾਰੀ ਦਿਓ, ਬਾਕੀ ਜ਼ਿਲ੍ਹਿਆਂ 'ਚ ਵੀ ਕੱਢੇ ਨੇ।
ਮੋਟਿਵ ਕੀ ਹੈ ਉਹਨਾਂ ਦਾ?
ਜੇ ਇਹਨਾਂ ਨੂੰ ਕੋਈ ਪ੍ਰਾਪਰਟੀ ਨਿਕਲੀ ਆ ਵੱਧ ਤਾਂ ਸਾਰਿਆਂ ਦੇ ਸਾਹਮਣੇ ਦੱਸ ਦੇਣ, ਤਾਂ ਹਰਾਸ ਕਰਨ ਦਾ ਕੀ ਫਾਇਦਾ?
ਗੋਲਡੀ, ਤੁਸੀਂ ਕਿਹਾ
ਤੁਹਾਨੂੰ ਵੀ ਇਲੈਕਸ਼ਨ ਨਾ ਲੜੋ ਇਸ ਕਰਕੇ, ਇਸੇ ਕਰਕੇ ਡੀਫੇਮ ਕਰਨਾ ਚਾਹੁੰਦੇ ਨੇ।
ਬਿਲਕੁਲ ਇਹ ਕਲੀਅਰ ਹੀ ਹੈ ਜੀ, ਇਹ ਕਲੀਅਰ ਹੀ ਹੈ ਜੀ, ਇਹ ਬਿਲਕੁਲ ਮੋਟਿਵ ਇਹਨਾਂ ਦਾ ਕਲੀਅਰ ਆ, ਇਲੈਕਸ਼ਨ ਨੂੰ ਲੈ ਕੇ ਹੀ ਮੋਟਿਵ ਇਹ ਕਲੀਅਰ ਆ। ਤੇ ਮੈਂ ਬਾਰ-ਬਾਰ ਕਹਿਣਾ ਚਾਹਣਾ ਭਗਵੰਤ ਮਾਨ ਜੀ, ਤੁਹਾਨੂੰ ਲੋਕਾਂ ਨੇ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਜਿਤਾਇਆ ਸੀ, ਤੁਹਾਡੇ ਤੇ ਪ੍ਰਮਾਤਮਾ ਦੀ ਬਹੁਤ ਵੱਡੀ ਕਿਰਪਾ ਸੀ। ਤੁਸੀਂ ਪੰਜਾਬ ਨੂੰ ਸੁਧਾਰਨ ਵਾਲੇ ਪਾਸੇ ਚਲੇ ਚੱਲੋ। ਐ ਤੁਸੀਂ ਕਿਸੇ ਨੂੰ ਦੱਬ ਕੇ, ਕਿਸੇ ਨੂੰ ਘੁੱਟ ਕੇ ਤੁਸੀਂ ਰਾਜਨੀਤੀ ਨਹੀਂ ਕਰ ਸਕਦੇ, ਕਿਸੇ ਨੂੰ ਦਬਾ ਕੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜਿਹੜੀ ਆ ਉਰੇ ਮੱਥੇ ਤੇ ਲਿਖਿਆ ਨਾ, ਜੇ ਪ੍ਰਮਾਤਮਾ ਨੇ ਤੁਹਾਡੇ ਮੱਥੇ ਤੇ ਲਿਖਿਆ, ਇਹਨੂੰ ਕੋਈ ਨਹੀਂ ਖੋਹ ਸਕਦਾ। ਮੇਰਾ ਇਹ ਵਿਸ਼ਵਾਸ ਆ, ਮੈਨੂੰ ਰੱਬ 'ਚ ਵਿਸ਼ਵਾਸ ਆ, ਮੈਨੂੰ ਕਾਨੂੰਨ 'ਚ ਵਿਸ਼ਵਾਸ ਆ, ਤੇ ਇਹ ਜਿਹੜੀ ਲੜਾਈ ਆ ਇਹਦੇ 'ਚੋਂ ਮੈਂ ਬਿਲਕੁਲ ਪਾਕ ਸਾਫ਼ ਹੋ ਕੇ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਸਾਹਮਣੇ ਸਾਫ਼ ਸੁਥਰਾ ਹੋ ਕੇ ਸਾਹਮਣੇ
ਗੋਲਡੀ,
ਕਿੰਨੀ ਕਿੰਨੀ ਵਾਰ ਤੁਹਾਡੀ ਬੁਲਾਇਆ
ਆਉਂਗਾ।
ਤੁਸੀਂ
ਤੁਹਾਨੂੰ?
ਹਾਂਜੀ।
ਕਿੰਨੇ ਵਾਰ ਬੁਲਾਇਆ?
ਮੈਂ ਕਾਫੀ ਵਾਰ ਹੋ ਗਿਆ ਭਾਜੀ, ਤੇ ਕੱਲਾ ਮੈਨੂੰ ਨਹੀਂ, ਮੇਰਾ ਕੋਈ ਦੂਰ ਦਾ ਰਿਸ਼ਤੇਦਾਰ ਵੀ ਨਹੀਂ ਛੱਡਿਆ ਗਿਆ ਜੀ।
ਤੁਹਾਡੇ ਮਾਤਾ ਪਿਤਾ?
ਕੋਈ ਛੱਡੇ ਹੀ ਨਹੀਂ ਜੀ, ਕੋਈ ਛੱਡੇ ਹੀ ਨਹੀਂ। ਤਾਂ ਮੈਂ ਹੈਰਾਨ ਤੇ ਪਰੇਸ਼ਾਨ ਆ ਇਸ ਚੀਜ਼ ਨੂੰ ਲੈ ਕੇ। ਜਾਂ ਤਾਂ ਕੋਈ ਦੱਸਣ ਨਾ ਵੀ ਮੈਨੂੰ ਜੀ ਸਰਕਾਰ ਨੇ ਇੰਨੇ ਪੈਸੇ ਭੇਜਤੇ, ਉਹ ਪੈਸੇ ਜੀ ਮੈਂ ਫਲਾਣੇ ਨੂੰ ਚੈੱਕ ਕੱਟਤਾ, ਫਿਰ ਤਾਂ ਮੈਂ ਜ਼ਿੰਮੇਵਾਰ ਹਾਂ ਜੀ ਉਸ ਚੀਜ਼ ਦਾ। ਸਾਨੂੰ ਤਾਂ ਗ੍ਰਾਂਟ ਸਿੱਧੀ ਆਉਂਦੀ ਵੀ ਨਹੀਂ। ਅਸੀਂ ਤਾਂ ਡੀਸੀ ਸਾਹਿਬ ਦੇ ਸਾਹਮਣੇ, ਏਡੀਸੀ ਸਾਹਿਬ ਤੋਂ, ਇਹਨਾਂ ਤੋਂ ਪਰਮਿਸ਼ਨਾਂ ਲੈ ਲੈ ਕੇ ਥੱਲੇ ਐਸਡੀਐਮ ਸਾਹਿਬ ਨੂੰ, ਤਾਂ ਸਾਰੇ ਆਫੀਸਰਸ ਨੂੰ ਬੁਲਾਉਣਾ ਚਾਹੀਦਾ, ਉਹਨਾਂ ਤੋਂ ਪੁੱਛਣਾ ਚਾਹੀਦਾ।
ਤੁਸੀਂ ਕਿਹਾ ਕਿ ਅਫਸਰਸ਼ਾਹੀ ਨੂੰ ਜਵਾਬ ਦੇਣਾ ਪਊਗਾ ਕਿ ਜੇ ਤੁਸੀਂ ਕੁਝ ਨਹੀਂ ਨਿਕਲਦਾ ਕਿ ਤੁਸੀਂ ਡੈਫਾਮੇਸ਼ਨ ਦਾ ਕੇਸ ਕਰੋਗੇ?
ਨਹੀਂ, ਹਜੇ ਫਿਲਹਾਲ ਦੇਖਦੇ ਹਾਂ, ਹਜੇ ਤਾਂ ਆਹੀ ਚੀਜ਼ ਆਪਾਂ ਕਲੀਅਰ ਕਰਦੇ ਹਾਂ। ਜੇ ਕੁਝ ਇਹੋ ਜਿਹਾ ਕਰਨਗੇ ਤਾਂ ਬਿਲਕੁਲ ਕਰਾਂਗੇ। ਠੀਕ, ਜੇ ਕੁਝ ਇਹੋ ਜਿਹਾ ਆਪਾਂ ਨੂੰ ਦੇਖੋ, ਅੱਜ ਤਾਂ ਹੁਣ ਇਹ ਪਾਵਰ 'ਚ ਨੇ ਜੀ, ਕਿਸੇ ਦੀ ਵੀ ਬਾਂਹ ਮਰੋੜ ਕੇ ਅੰਦਰ ਸਿੱਟ ਸਕਦੇ ਨੇ। ਆ ਪਿੱਛੇ ਜੇ ਤੁਸੀਂ ਨੇ ਕਈ ਇਨਸੀਡੈਂਟ ਦੇਖੇ ਨੇ, ਪਰ ਉਹਦੇ 'ਚੋਂ ਮੈਨੂੰ ਕੋਈ ਡਰਨ ਵਾਲਾ ਨਹੀਂ। ਮੈਂ ਤਾਂ ਇੱਕ ਬਹੁਤ ਛੋਟੇ ਲੈਵਲ ਤੋਂ ਉੱਠ ਕੇ ਮੈਂ ਇਹ ਪ੍ਰੋਫੈਸ਼ਨ ਖੁਦ ਚੂਜ਼ ਕਰਿਆ ਰਾਜਨੀਤੀ ਨੂੰ ਚੇਂਜ ਕਰਨ ਵਾਸਤੇ, ਤੇ ਮੈਨੂੰ ਇਹ ਤਕਰੀਬਨ ਲਗਾਤਾਰ ਹੁਣ 24 ਸਾਲ ਹੋ ਗਏ ਇਹ ਰਾਜਨੀਤੀ ਦੇ ਪ੍ਰੋਫੈਸ਼ਨ ਦੇ ਵਿੱਚ, ਤੇ ਬੜੇ ਵਧੀਆ ਤਰੀਕੇ ਨਾਲ ਗਰਾਊਂਡ ਲੈਵਲ ਤੋਂ ਜੇ ਕੋਈ ਇਹੋ ਜਿਹਾ ਬੰਦਾ ਉੱਠਦਾ, ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਇਹ ਸੁਭਾਵਿਕ ਜਿਹੀ ਗੱਲ ਆ। ਪਰ ਮੈਂ ਉਹਨਾਂ ਚੋਂ ਨਹੀਂ ਹੈਗਾ। ਮੇਰਾ ਸਿਰ ਆ ਜਿਹੜਾ ਉਹ ਗੁਰੂ ਮਹਾਰਾਜ ਅੱਗੇ ਝੁਕ ਸਕਦਾ, ਇਹ ਸਰਕਾਰਾਂ ਦੇ ਸਾਹਮਣੇ ਜਾਂ ਇਹ ਪਾਵਰਾਂ ਦੇ ਸਾਹਮਣੇ ਮੇਰਾ ਸਿਰ ਕਦੀ ਨਹੀਂ ਝੁਕ ਸਕਦਾ।
ਜਿਹੜਾ ਇਹ ਪੁੱਛ ਰਹੇ ਨੇ ਤੁਹਾਨੂੰ ਤੁਹਾਡੀ ਪਰਸਨਲ ਪ੍ਰਾਪਰਟੀ ਬਾਰੇ ਜਾਂ ਕੋਈ ਜਿਹੜੇ ਪੈਸੇ ਤੁਸੀਂ ਖਰਚਵਾਏ ਨੇ ਉਹਦੇ ਬਾਰੇ?
ਨਹੀਂ, ਮੈਥੋਂ ਤਾਂ ਇਹਨਾਂ ਨੇ ਹਜੇ ਤੱਕ ਆਹ ਦੇਖੋ, ਆਹ ਤਾਂ ਲੀਗਲੀ ਇਹਨਾਂ ਨੇ ਭੇਜਿਆ ਜੀ ਵੀ ਮੇਰੇ ਕੋਲ ਪ੍ਰਾਪਰਟੀ ਬੇਬੀ ਮੈਂ ਉਸ ਤੋਂ ਬਾਅਦ 17 ਤੋਂ 22 ਤੱਕ ਕੋਈ ਖਰੀਦੀ ਹੈ ਜਾਂ ਨਹੀਂ ਖਰੀਦੀ। ਉਹ ਤਾਂ ਬਿਲਕੁਲ ਹੀ ਅੱਜ ਤੁਸੀਂ ਕਿਸੇ ਦਾ ਵੀ ਪੈਨ ਨੰਬਰ ਭਰੋਗੇ, ਆਧਾਰ ਨੰਬਰ ਭਰੋਗੇ, ਤੁਹਾਨੂੰ ਸਾਰਾ ਰਿਕਾਰਡ ਸਾਹਮਣੇ ਆ ਜਾਣਾ ਵੀ ਇਹ ਭਰਿਆ ਕਿ ਨਹੀਂ। ਹੁਣ ਪਿੱਛੇ ਹਾਂਜੀ।
ਇਹਨਾਂ ਨੇ ਤੁਹਾਨੂੰ ਦੱਸਿਆ ਹੈ ਕਿ ਵੀ ਤੁਸੀਂ ਖਰੀਦੀ ਹੈ ਕੁਝ?
ਨਹੀਂ, ਦੱਸਿਆ ਕੁਝ ਨਹੀਂ ਜੀ, ਇਨਕੁਆਇਰੀ ਹੈ ਜੀ। ਇਨਕੁਆਇਰੀ ਪੁੱਛੀ ਜਾਂਦੇ ਨੇ ਜੀ, ਕਦੇ ਕੁਝ ਪੁੱਛ ਲੈਂਦੇ ਨੇ ਜੀ, ਕਦੇ ਕੁਝ ਪੁੱਛ ਲੈਂਦੇ ਨੇ ਜੀ। ਕੋਈ ਯਾਨੀ ਕਿ ਸਿਰਫ ਹਰਾਸ਼ ਕਰਨ ਦਾ ਭਾਜੀ, ਇੱਕ ਡੀਫੇਮ ਕਰਨ ਦਾ, ਹੋਰ ਇਹਦੇ 'ਚ ਕੁਝ ਨਹੀਂ।
ਠੀਕ ਹੈ
ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ।
ਕਲੀਅਰ ਹੈ, ਲੋਕ ਸਭਾ ਲੜੋਗੇ?
ਬਿਲਕੁਲ ਲੜਾਂਗੇ ਜੀ, ਬਿਲਕੁਲ ਲੜਾਂਗੇ।
ਸੋ ਜਿਵੇਂ ਤੁਸੀਂ ਸੁਣਿਆ, ਦਲਬੀਰ ਗੋਲਡੀ ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਕਿਹਾ ਕਿ ਜੇਕਰ ਜਾਂਚ ਦੇ ਵਿੱਚ ਕੋਈ ਸਾਬਤ ਨਹੀਂ ਹੁੰਦਾ ਤਾਂ ਵਿਜੀਲੈਂਸ ਦੇ ਅਧਿਕਾਰੀ ਤੇ ਪੰਜਾਬ ਸਰਕਾਰ ਜਨਤਕ ਤੌਰ ਤੇ ਮਾਫੀ ਮੰਗੇ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਦਲਬੀਰ ਗੋਲਡੀ ਦੀਆਂ ਮੁਸ਼ਕਲਾਂ ਨੇ ਕਿਵੇਂ ਘਟਣ ਦਾ ਨਾਮ ਲੈਂਦੀਆਂ, ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।